ਬੀਤੇ ਦਿਨ ਪੰਜਾਬ ਦੀ ਧੀ ਕੁਲਵਿੰਦਰ ਕੌਰ ਨੇ ਲਫੇੜਾ ਮਾਰ ਕੇ kangana ranaut ਦੇ ਫੇਸ ਤੇ ਆਪਣੇ ਪੰਜੇ ਦਾ ਨਿਸ਼ਾਨ ਪਾ ਦਿੱਤਾ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਸ ਦੀ ਖੂਬ ਚਰਚਾ ਹੋ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ, ਹੁਣ diljit dosanjh ਨੇ ਵੀ ਕੁਲਵਿੰਦਰ ਕੌਰ ਦਾ ਸਾਥ ਦਿੱਤਾ ਹੈ ਅਤੇ kangana ranaut ਨੂੰ ਤਿੱਖਾ ਜਵਾਬ ਦਿੱਤਾ। ਤੁਹਾਨੂੰ ਦੱਸ ਦਈਏ, kangana ranaut ਕਿਸਾਨੀ ਸੰਘਰਸ਼ ਵਿੱਚ ਬੈਠੀਆਂ ਮਾਤਾਵਾਂ ਬਾਰੇ ਗਲਤ ਸ਼ਬਦਾਵਲੀ ਵਰਤਦੀ ਸੀ। ਉੱਥੇ ਹੀ ਫਾਰਮਰ ਪ੍ਰੋਟੈਸਟ ਵਿੱਚ kangana ranaut ਅਤੇ diljit dosanjh ਦਾ ਵੀ ਪੰਗਾ ਪੈ ਗਿਆ ਸੀ, ਜਿਸ ਤੋਂ ਬਾਅਦ diljit dosanjh ਨੇ kangana ranaut ਨੂੰ ਕਰੜੇ ਜਵਾਬ ਦਿੱਤੇ ਸਨ। ਉੱਥੇ ਹੀ ਇਸ ਵਾਰ ਫਿਰ ਕੁਝ ਅਜਿਹਾ ਹੋਇਆ। ਕੁਲਵਿੰਦਰ ਕੌਰ ਦੇ ਥੱਪੜ ਮਾਰਨ ਵਾਲੀ ਘਟਨਾ ਤੋਂ ਬਾਅਦ ਕਈ ਲੋਕ ਕੁਲਵਿੰਦਰ ਕੌਰ ਦਾ ਸਾਥ ਦੇ ਰਹੇ ਨੇ, ਉੱਥੇ ਹੀ ਕੁਝ ਕੁ ਲੋਕ ਉਸ ਦੇ ਖਿਲਾਫ ਵੀ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ kangana ranaut ਦਾ ਕੁਝ ਨਹੀਂ ਗਿਆ, ਬਟ ਇਸ ਦੀ ਨੌਕਰੀ ਚਲੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ, ਕੁਲਵਿੰਦਰ ਕੌਰ ਦਾ ਕਹਿਣਾ ਹੈ ਕਿ ਮੈਨੂੰ ਨੌਕਰੀ ਦੀ ਕੋਈ ਪਰਵਾਹ ਨਹੀਂ, ਇਹ ਸਾਡੀਆਂ ਬਜ਼ੁਰਗ ਮਾਵਾਂ ਨੂੰ ਪੁੱਠਾ ਬੋਲਦੀ ਸੀ, ਜਿਸ ਦਾ ਬਦਲਾ ਮੈਂ ਲੈ ਲਿਆ ਹੈ। ਉੱਥੇ ਹੀ ਬੀਤੇ ਦਿਨ diljit dosanjh ਨੇ ਕੁਲਵਿੰਦਰ ਦਾ ਸਾਥ ਦਿੰਦੇ ਹੋਏ ਸਟੋਰੀ ਪਾ ਕੇ ਕਿਹਾ, ਇੱਟ ਦਾ ਜਵਾਬ ਪੱਥਰ ਨਾਲ, ਸਾਡੇ ਕਿਸਾਨਾਂ ਨਾਲ ਅਤੇ ਸਾਡੇ ਪੰਜਾਬ ਨਾਲ ਸੋਚ ਸਮਝ ਕੇ ਪੰਗਾ ਲਿਆ ਕਰੋ। I support farmer protest. ਬਾਕੀ ਤੁਹਾਡਾ diljit dosanjh ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।